ਲਓ ਬਾਈ ਦੋਸਤੋ, 5 ਮਿੰਟ ਦਾ ਸਮਾਂ ਰਹਿ ਗਿਆ। ਇਸ ਤੋਂ ਬਾਅਦ ਕਿਸਾਨ ਜਿਹੜੇ ਬਾਰਡਰ ਤੇ ਸਿੱਧਾ ਅਟੈਕ ਕਰਨਗੇ। ਇੱਕ ਪਾਸੇ ਜਿਹੜੀ ਆਰਮੀ ਖੜੀ ਹੈ, ਦੂਜੇ ਪਾਸੇ ਜਿਹੜੇ ਕਿਸਾਨ ਖੜੇ ਨੇ। ਆਰਮੀ ਬਹੁਤ ਜ਼ਿਆਦਾ ਗਿਣਤੀ ਵਿੱਚ ਜਿਹੜੀ ਵਧਾ ਦਿੱਤੀ ਹੈ, ਕਿਉਂਕਿ ਦੋਸਤੋ ਜਿਹੜਾ 11 ਵਜੇ ਦਾ ਟਾਈਮ ਦਿੱਤਾ ਗਿਆ ਸੀ, ਪਰ ਉਸ ਤੋਂ ਬਾਅਦ ਜਿਹੜਾ ਉਹ ਬਦਲਾ ਕੇ 12 ਵਜੇ ਦਾ ਕਰਤਾ। ਤੇ ਹੁਣ ਜਿਹੜੀ ਮੋਦੀ ਸਰਕਾਰ ਨੇ ਬਹੁਤ ਸਾਰੀ ਫੌਜ ਬੁਲਾ ਲਈ ਕਿਸਾਨਾਂ ਨੂੰ ਰੋਕਣ ਵਾਸਤੇ, ਪਰ ਕਿਸਾਨਾਂ ਨੇ ਵੀ ਜਿਹੜਾ ਵੱਡਾ ਐਲਾਨ ਕਰਤਾ ਵੀ ਬਾਰਡਰ ਤੋੜ ਕੇ ਜਿਹੜਾ ਅੱਜ ਦਿੱਲੀ ਜਾਣਾ, ਬੇਸ਼ੱਕ ਉਹ ਕਿਵੇਂ ਵੀ ਜਿਹੜਾ ਜਾਣਾ ਪਵੇ। ਆਹ ਦੇਖੋ ਦੋਸਤੋ, ਇਸ ਵੇਲੇ ਤੁਸੀਂ ਖਨੌਰੀ ਬਾਰਡਰ ਦਾ ਜਿਹੜਾ ਮਾਹੌਲ ਵੇਖ ਰਹੇ ਹੋ। ਕੁਝ ਟਾਈਮ ਦੇ ਵਿੱਚ ਹੀ ਜਿਹੜਾ ਕਿਸਾਨਾਂ ਵੱਲੋਂ ਬਾਰਡਰ ਤੇ ਅਟੈਕ ਕੀਤਾ ਜਾਊਗਾ। ਇੱਕ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਇੱਥੇ ਜੁੜੇ ਨੇ, ਇੱਕ ਵਾਰ ਫੇਰ ਦਿਖਾ ਦਵਾਂ। ਦੇਖੋ ਦੋਸਤੋ, ਸਾਹਮਣੇ ਜਿਹੜੀ ਆਰਮੀ ਖੜੀ ਆ, ਬਹੁਤ ਘੱਟ ਫਾਸਲਾ ਰਹਿ ਗਿਆ। ਪਹਿਲਾਂ ਬਹੁਤ ਜਿਹੜੀ ਦੂਰ ਖੜੀ ਸੀ, ਪਰ ਹੁਣ ਜਿਹੜਾ ਬਿਲਕੁਲ ਨੇੜੇ ਆ ਗਈ ਹੈ, ਬਿਲਕੁਲ ਨੇੜੇ ਆ ਗਈ ਦੋਸਤੋ ਆਰਮੀ। ਤੇ ਨਿਹੱਥੇ ਜਿਹੜੇ ਬਿਲਕੁਲ ਅੱਗੇ ਖੜੇ ਨੇ ਡਾਂਗਾਂ ਲੈ ਕੇ ਕਿਸਾਨਾਂ ਨੂੰ ਰੋਕਣ ਵਾਸਤੇ, ਵੀ ਜਿਹੜਾ ਬਾਰਡਰ ਤੱਕ ਵੀ ਕਿਸਾਨ ਪਹੁੰਚ ਨਾ ਸਕਣ, ਬਾਰਡਰ ਨੂੰ ਤੋੜਨ ਵਾਸਤੇ ਕੋਈ ਟਰੈਕਟਰ ਅੱਗੇ ਨਾ ਜਾ ਸਕੇ, ਇਸ ਲਈ ਆਰਮੀ ਜਿਹੜੀ ਅੱਗੇ ਆ ਕੇ ਖੜ ਗਈ। ਪਹਿਲਾਂ ਗੱਲ ਕਰੀਏ, ਪਹਿਲਾਂ ਆਂਸੂ ਗੈਸ ਦੇ ਗੋਲਿਆਂ ਤੇ ਪਾਣੀ ਦੀਆਂ ਬੁਛਾੜਾਂ ਉੱਪਰ ਜਿਹੜੇ ਆ ਟੈਂਕਰਾਂ ਉੱਪਰ ਬੈਠੀ ਸੀ ਆਰਮੀ, ਪਰ ਹੁਣ ਦੋਸਤੋ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਅੱਗੇ ਆ ਗਈ। ਇਹ ਵੀ ਗੱਲ ਦੋਸਤੋ ਆਈ ਆ ਕਿ ਇੱਕ ਪਾਸੋਂ ਜੈ ਸ਼੍ਰੀ ਰਾਮ ਦੇ ਨਾਅਰੇ ਲੱਗ ਰਹੇ ਨੇ ਤੇ ਇੱਕ ਪਾਸੋਂ ਜਿਹੜਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਹਾਂਜੀ ਦੋਸਤੋ, ਆਜੋ ਫੇਰ ਦਿਖਾ ਦਿੰਦੇ ਤੁਹਾਨੂੰ ਮਾਹੌਲ। ਇੱਧਰ ਜਿਹੜਾ ਖੇਤਾਂ ਦੇ ਵਿੱਚ ਵੀ ਜਿਹੜਾ ਕਾਫੀ ਆਪਾਂ ਕਹਿ ਦਈਏ ਇਕੱਠ ਹੋਇਆਗਾ। ਦੂਸਰੇ ਪਾਸੇ ਜਿਹੜੇ ਖੇਤ ਹੋਏ ਨੇ ਤੇ ਉਧਰ ਵੀ ਜਿਹੜਾ ਲੋਕਾਂ ਦਾ ਕਾਫੀ ਇਕੱਠ ਆ। ਤੇ ਹਰੇਕ ਦੋਸਤੋ ਆਪਾਂ ਕਹਿ ਦਈਏ ਵੀ ਨੌਜਵਾਨ ਦੇ ਜਿਹੜਾ ਹੱਥ ਦੇ ਵਿੱਚ ਇੱਕ ਸੋਟੀ ਜ਼ਰੂਰ ਹੈ। ਆਹ ਦੇਖੋ, ਤੁਸੀਂ ਵੇਖ ਰਹੇ ਹੋ ਕਿਸਾਨਾਂ ਦੇ ਹਰੇਕ ਦੇ ਹੱਥ ਵਿੱਚ ਜਿਹੜੀ ਇੱਕ ਸੋਟੀ ਹੈ, ਕਿਉਂਕਿ ਦੋਸਤੋ ਕਿਸਾਨਾਂ ਜਿਹੜੇ ਮਿੱਥ ਕੇ ਆਏ ਨੇ ਵੀ ਇਸ ਵੇਲੇ ਅਸੀਂ ਜਿਹੜਾ ਪਿੱਛੇ ਮੁੜਨਾ ਨਹੀਂ, ਬੇਸ਼ੱਕ ਸਾਨੂੰ ਜਿਹੜਾ ਫੌਜ ਦੇ ਨਾਲ ਹੀ ਨਿਬੜਨਾ ਪਵੇ। ਹਾਂਜੀ ਦੋਸਤੋ, ਸਾਹਮਣੇ ਜਿਹੜਾ ਗੱਲ ਕਰਦੇ ਆ ਬਈ ਬਿਲਕੁਲ ਜਿਹੜਾ ਸਾਹਮਣੇ ਹਰਿਆਣਾ ਤੇ ਇਧਰਲੇ ਪਾਸੇ ਪੰਜਾਬ ਹੈ, ਤੇ ਸਾਰਿਆਂ ਦੇ ਮੂੰਹਾਂ, ਕਿਸਾਨਾਂ ਦੇ ਮੂੰਹਾਂ ਤੇ ਤੁਸੀਂ ਵੇਖ ਸਕਦੇ ਹੋ ਜਿਹੜਾ ਕੋਲਗੇਟ ਕਹਿ ਦਈਏ ਜਾਂ ਕਰੀਮਾਂ ਲੱਗੀਆਂ ਹੋਈਆਂ ਨੇ, ਕਿਉਂਕਿ ਦੋਸਤੋ ਜਦੋਂ ਆਂਸੂ ਗੈਸ ਦਾ ਗੋਲਾ ਸਿੱਟਿਆ ਜਾਂਦਾ, ਉਸ ਤੋਂ ਬਾਅਦ ਜਿਹੜਾ ਆ ਫੇਸ ਬਹੁਤ ਜ਼ਿਆਦਾ ਮੱਚਦਾ ਹੈਗਾ। ਦੋਸਤੋ, ਐਮਐਸਪੀ ਨੂੰ ਲੈ ਕੇ ਸਰਕਾਰ ਤੇ ਕਿਸਾਨਾਂ ਦੀ ਕੋਈ ਵੀ ਆਪਾਂ ਕਹਿ ਦਈਏ ਜਿਹੜਾ ਆ ਨਤੀਜਾ ਨਹੀਂ ਨਿਕਲਿਆ। ਕਾਫੀ ਜਿਹੜੀਆਂ ਮੀਟਿੰਗਾਂ ਕਈ ਦਿਨਾਂ ਤੋਂ ਚੱਲ ਰਹੀਆਂ ਨੇ, ਪਰ ਕੋਈ ਵੀ ਜਿਹੜੀ ਮੀਟਿੰਗ ਆ ਉਹ ਨਤੀਜਾ ਨਹੀਂ ਨਿਕਲਿਆ, ਜਿਸ ਤੋਂ ਬਾਅਦ ਕਿਸਾਨਾਂ ਨੇ ਐਲਾਨ ਕੀਤਾ ਵੀ ਹੁਣ ਜਿਹੜਾ ਬਾਰਡਰ ਨੂੰ ਤੋੜਿਆ ਜਾਵੇਗਾ। ਪਹਿਲਾਂ 11 ਵਜੇ ਦਾ ਟਾਈਮ ਦਿੱਤਾ ਸੀ, ਪਰ ਉਸ ਤੋਂ ਬਾਅਦ ਉਹ ਟਾਈਮ ਜਿਹੜਾ ਵਧਾ ਕੇ 12 ਵਜੇ ਦਾ ਕਰ ਦਿੱਤਾ। ਉਸ ਤੋਂ ਬਾਅਦ ਜਿਹੜਾ ਉਹ ਟਾਈਮ ਵਧਾ ਕੇ 12 ਵਜੇ ਦਾ ਕਰ ਦਿੱਤਾ ਤੇ ਹੁਣ ਸਿਰਫ 3-4 ਮਿੰਟਾਂ ਦੇ ਵਿੱਚ ਹੀ ਜਿਹੜਾ ਬਾਰਡਰ ਨੂੰ ਤੋੜਨ ਵਾਸਤੇ ਕਿਸਾਨ ਜਿਹੜੇ ਹੱਲਾ ਬੋਲਣਗੇ। ਬਿਲਕੁਲ ਜਿਹੜੀ ਫੁੱਲ ਤਿਆਰੀ ਆ ਦੋਸਤੋ। ਪੰਜਾਬ ਤੋਂ ਟਰਾਲੀਆਂ ਭਰ ਭਰ ਕੇ ਕਿਸਾਨ ਆਏ ਨੇ, ਹਰਿਆਣੇ ਤੋਂ ਵੀ ਜਿਹੜਾ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਪਹੁੰਚੇ ਹੋਏ ਨੇ। ਆ ਦੇਖੋ ਦੋਸਤੋ, ਇੱਕ ਵਾਰ ਫੇਰ ਦਿਖਾ ਦਈਏ, ਜਿਹੜੀ ਸਾਹਮਣੇ ਆਰਮੀ ਆ, ਆਰਮੀ ਆਪਣੀ ਥਾਂ ਬਦਲ ਕੇ ਬਹੁਤ ਸਾਰੀ ਗਿਣਤੀ ਦੇ ਵਿੱਚ ਜਿਹੜੀ ਅੱਗੇ ਆ ਕੇ ਖੜੀ ਹੋ ਗਈ ਹੈ, ਕਿਉਂਕਿ ਦੋਸਤੋ ਲਾਠੀ ਚਾਰਜ ਹੋ ਸਕਦਾ ਹੈਗਾ। ਆਹ ਦੇਖੋ ਬਾਈ ਜੀ, ਆਰਮੀ ਖੜੀ ਆ, ਲਾਠੀ ਚਾਰਜ ਕਰਨ ਨੂੰ ਜਿਹੜੀ ਬਿਲਕੁਲ ਤਿਆਰ ਹੈਗੀ। ਦੇਖੋ ਦੋਸਤੋ, ਸਾਹਮਣੇ ਆ ਕੇ ਖੜ ਗਈ। ਉਸ ਤੋਂ ਪਹਿਲਾਂ ਜਿਹੜਾ ਆ ਸੀਮਿੰਟ ਦੀਆਂ ਜਿਹੜੀਆਂ ਕੰਧਾਂ ਬਣੀਆਂ ਹੋਈਆਂ ਨੇ, ਪਹਿਲਾਂ ਉਸ ਤੋਂ ਪਿੱਛੇ ਸੀ, ਪਰ ਹੁਣ ਜਿਹੜਾ ਆਰਮੀ ਆ ਉਹ ਅੱਗੇ ਆ ਕੇ ਖੜ ਗਈ ਹੈ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।